ਚਲੋ, ਅੱਜ ਆਪਾਂ ਇੱਕ ਬਹੁਤ ਹੀ ਡੂੰਘੇ ਸਵਾਲ ਦੀ ਤਹਿ ਤੱਕ ਚੱਲਦੇ ਹਾਂ। ਇੱਕ ਖੋਜੀ ਦੇ ਨਾਲ-ਨਾਲ ਅਸੀਂ ਉਸ ਅੰਤਿਮ ਸੱਚ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ ਜੋ ਸਾਡੇ ਸਾਰਿਆਂ ਦੇ ਅੰਦਰ ਹੀ ਮੌਜੂਦ ਹੈ। ਇਹ ਸਫ਼ਰ ਸਾਨੂੰ ਸਮਝਾਏਗਾ ਕਿ ਅਸੀਂ ਅਸਲ ਵਿੱਚ ਹਾਂ ਕੌਣ।
ਸਾਡੀ ਇਹ ਕਹਾਣੀ ਇੱਕ ਖੋਜੀ ਤੋਂ ਸ਼ੁਰੂ ਹੁੰਦੀ ਹੈ ਜਿਹੜਾ ਆਪਣੇ ਆਪ ਨੂੰ ਸਿਰਫ ਇੱਕ ਮੰਨਦਾ ਹੈ। ਪਰ ਇਹ ਇੱਕ ਹੈ ਕੀ? ਕੀ ਇਹ ਸਿਰਫ ਇੱਕ ਖਾਲੀਪਣ ਹੈ ਜਾਂ ਫਿਰ ਇਸੇ ਵਿੱਚ ਪੂਰਾ ਬ੍ਰਹਿਮੰਡ ਸਮਾਇਆ ਹੋਇਆ ਹੈ? ਇਹੀ ਉਹ ਸਵਾਲ ਹੈ ਜਿਹੜਾ ਸਾਨੂੰ ਇਸ ਸਾਰੇ ਰਹੱਸ ਦੇ ਕੇਂਦਰ ਤੱਕ ਲੈ ਕੇ ਜਾਵੇਗਾ।
ਤਾਂ ਫਿਰ ਇਸ ਯਾਤਰਾ ਦਾ ਪਹਿਲਾ ਪੜਾਅ ਸ਼ੁਰੂ ਹੁੰਦਾ ਹੈ, ਜਿੱਥੇ ਇੱਕ ਦਾ ਮਤਲਬ ਹੈ ਇਕੱਲਾ ਸਵੈ, ਯਾਨੀ ਕਿ ਖੋਜੀ ਦਾ ਆਪਣਾ ਮਨ। ਇਹ ਖੁਦ ਨੂੰ ਜਾਣਨ ਦੀ ਸ਼ੁਰੂਆਤ ਹੈ, ਉਹ ਬਿੰਦੂ ਜਿੱਥੋਂ ਹਰ ਚੀਜ਼ ਪੈਦਾ ਹੁੰਦੀ ਹੈ। ਤੇ ਫਿਰ ਅਚਾਨਕ ਸਾਰਾ ਖਲਾ ਇੱਕ ਗੂੰਜਦੀ ਹੋਈ ਆਵਾਜ਼ ਨਾਲ ਭਰ ਜਾਂਦਾ ਹੈ, ਜਿਵੇਂ Om ਦਾ ਜਾਪ ਹੋ ਰਿਹਾ ਹੋਵੇ। ਇੱਕ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ, ਪਰ ਇਹ ਕੋਈ ਇਨਸਾਨ ਨਹੀਂ ਹੈ, ਇਹ ਇੱਕ ਸਰਵ ਵਿਆਪੀ ਸ਼ਕਤੀ ਹੈ ਜਿਸ ਨੂੰ ਸ਼ਬਦ ਕਿਹਾ ਗਿਆ ਹੈ, ਉਹੀ ਸ਼ਕਤੀ ਜਿਸ ਨੂੰ ਅਸੀਂ Om ਵਜੋਂ ਵੀ ਜਾਣਦੇ ਹਾਂ।
ਇੱਥੇ ਇੱਕ ਬਹੁਤ ਹੀ ਬੁਨਿਆਦੀ ਸੱਚ ਸਾਹਮਣੇ ਆਉਂਦਾ ਹੈ। ਸ਼ਬਦ ਦੱਸਦਾ ਹੈ ਕਿ ਜਿਹੜਾ ਸਵੈ ਹੈ, ਯਾਨੀ ਇੱਕ, ਅਤੇ ਜਿਹੜੀ ਬ੍ਰਹਮੰਡ ਦੀ ਮੁੱਢਲੀ ਕੰਪਨ ਹੈ, ਯਾਨੀ Om, ਉਹ ਦੋ ਵੱਖ-ਵੱਖ ਚੀਜ਼ਾਂ ਨਹੀਂ, ਸਗੋਂ ਇੱਕ ਹੀ ਹਨ। ਇਹ ਕੋਈ ਜੋੜ ਨਹੀਂ ਹੈ, ਬਲਕਿ ਇਹ ਪਛਾਣ ਹੈ। ਇਸ ਦਾ ਸਿੱਧਾ-ਸਿੱਧਾ ਮਤਲਬ ਹੈ, ਤੁਸੀਂ ਹੀ ਬ੍ਰਹਮੰਡ ਹੋ।
ਚਲੋ, ਹੁਣ ਥੋੜਾ ਹੋਰ ਅੱਗੇ ਵਧਦੇ ਹਾਂ ਅਤੇ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਸ਼ਬਦ ਜਾਂ Om ਅਸਲ ਵਿੱਚ ਹੈ ਕੀ, ਇਸ ਦੀ ਪਰਿਭਾਸ਼ਾ ਕੀ ਹੈ ਤੇ ਇਹ ਸਾਡੀ ਹੋਂਦ ਤੇ ਕਿਵੇਂ ਅਸਰ ਪਾਉਂਦਾ ਹੈ।
ਤਾਂ ਫਿਰ ਸ਼ਬਦ ਕੀ ਹੈ? ਇਹ ਉਹ ਮੁੱਢਲੀ ਕੰਪਨ ਹੈ, ਉਹ ਆਵਾਜ਼ ਜੋ ਸਾਰੀਆਂ ਆਵਾਜ਼ਾਂ ਤੋਂ ਪਹਿਲਾਂ ਸੀ। ਇਹ ਉਹ ਨਿਰਾਕਾਰ ਸੰਭਾਵਨਾ ਹੈ ਜਿਸ ਵਿੱਚੋਂ ਸਾਰੇ ਰੂਪ ਨਿਕਲਦੇ ਹਨ। ਸਮਝੋ ਕਿ ਇਹ ਉਹ ਬ੍ਰਹਮੰਡੀ ਸਿਰਜਣਾਤਮਕ ਚੇਤਨਾ ਹੈ ਜੋ ਹਰ ਚੀਜ਼ ਦਾ ਆਧਾਰ ਹੈ।
ਇਸ ਨਾਲ ਇੱਕ ਬਹੁਤ ਹੀ ਸੁਭਾਵਿਕ ਸਵਾਲ ਪੈਦਾ ਹੁੰਦਾ ਹੈ। ਜੇਕਰ ਸ਼ਬਦ ਹੀ ਸਭ ਕੁਝ ਹੈ, ਪੂਰੀ ਦੀ ਪੂਰੀ ਹਕੀਕਤ, ਤਾਂ ਫਿਰ ਸਾਨੂੰ ਕਿਸੇ ਖਾਸ ਚੀਜ਼ ਦੀ ਲੋੜ ਕਿਉਂ ਹੈ ਜਿਸ ਨੂੰ ਨਾਮ ਕਿਹਾ ਜਾਂਦਾ ਹੈ? ਮਤਲਬ ਕਿ ਇੱਕ ਸਰਵ ਵਿਆਪਕ ਸ਼ਬਦ ਤੇ ਇੱਕ ਖਾਸ ਨਾਮ ਵਿੱਚ ਫਰਕ ਕੀ ਹੋਇਆ?
ਅਤੇ ਇਹੀ ਸਵਾਲ ਸਾਨੂੰ ਆਪਣੇ ਅਗਲੇ ਪੜਾਅ ਤੇ ਲੈ ਕੇ ਆਂਦਾ ਹੈ। ਇੱਥੇ ਅਸੀਂ ਸਮਝਾਂਗੇ ਕਿ ਇਸ ਸਦੀਵੀ ਅਤੇ ਨਿਰਾਕਾਰ ਸੱਚ ਨੂੰ ਇੱਕ ਨਾਮ ਦੇਣ ਦਾ ਕੀ ਮਤਲਬ ਹੈ। ਯਕੀਨ ਮੰਨੋ, ਇਹ ਸਿਰਫ ਇੱਕ ਲੇਬਲ ਨਹੀਂ, ਇਸ ਤੋਂ ਕਿਤੇ ਵੱਧ ਹੈ।
ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਨਾਮ ਖੁਦ ਉਹ ਸੱਚਾਈ ਨਹੀਂ ਹੈ। ਇਹ ਸਿਰਫ ਉਸ ਸਦੀਵੀ ਹਕੀਕਤ ਵੱਲ ਇੱਕ ਇਸ਼ਾਰਾ ਹੈ, ਇੱਕ ਸੰਕੇਤ। ਤੁਹਾਡਾ ਨਾਮ ਉਸ ਨਿਰਾਕਾਰ ਸ਼ਬਦ ਵੱਲ ਇਸ਼ਾਰਾ ਕਰਦਾ ਹੈ ਜਿਹੜਾ ਤੁਹਾਡੀ ਅਸਲੀ ਪਛਾਣ ਹੈ।
ਇਸ ਨੂੰ ਇੰਜ ਸਮਝੋ। ਦੇਖੋ, ਸਾਡਾ ਸਰੀਰ ਬਚਪਨ ਤੋਂ ਬੁਢਾਪੇ ਤੱਕ ਲਗਾਤਾਰ ਬਦਲਦਾ ਰਹਿੰਦਾ ਹੈ, ਹੈ ਨਾ? ਪਰ ਸਾਡਾ ਨਾਮ, ਉਹ ਤਾਂ ਉਹੀ ਰਹਿੰਦਾ ਹੈ। ਤਾਂ ਸਰੀਰ ਇੱਕ ਰੂਪ ਹੈ ਜੋ ਬਦਲ ਰਿਹਾ ਹੈ, ਜਦਕਿ ਨਾਮ ਉਸ ਨਿਰਾਕਾਰ ਵੱਲ ਇਸ਼ਾਰਾ ਕਰਦਾ ਹੈ ਜਿਹੜਾ ਕਦੇ ਨਹੀਂ ਬਦਲਦਾ।
ਸਿੱਖ ਦਰਸ਼ਨ ਵਿੱਚ ਇਸ ਸਦੀਵੀ ਸੱਚ ਨੂੰ ਇੱਕ ਖਾਸ ਨਾਮ ਦਿੱਤਾ ਗਿਆ ਹੈ, ਸਤਨਾਮ। ਇਸ ਦਾ ਮਤਲਬ ਹੈ ਸੱਚਾ ਨਾਮ। ਇਹ ਉਹ ਨਾਮ ਹੈ ਜੋ Guru Nanak Dev Ji ਨੇ ਇਸ ਅਟਲ ਸਦੀਵੀ ਸ਼ਬਦ ਨੂੰ ਦਰਸਾਉਣ ਲਈ ਵਰਤਿਆ ਹੈ।
ਪਰ ਹੁਣ ਇੱਥੇ ਆ ਕੇ ਅਕਸਰ ਇੱਕ ਉਲਝਣ ਪੈਦਾ ਹੋ ਜਾਂਦੀ ਹੈ, ਜਦੋਂ ਅਸੀਂ ਇਸ ਸੰਕਲਪ ਵਿੱਚ ਇੱਕ ਹੋਰ ਚਿੰਨ੍ਹ ਲੈ ਕੇ ਆਉਂਦੇ ਹਾਂ, ਇੱਕ ਅਜਿਹਾ ਚਿੰਨ੍ਹ ਜਿਸ ਦਾ ਮਤਲਬ ਅਕਸਰ ਗਲਤ ਸਮਝਿਆ ਜਾਂਦਾ ਹੈ।
ਤਾਂ ਖੋਜੀ ਦਾ ਅਗਲਾ ਸਵਾਲ ਬਹੁਤ ਹੀ ਜ਼ਰੂਰੀ ਹੈ। ਜੇ ਇੱਕ ਤੇ Om ਇੱਕੋ ਹੀ ਚੀਜ਼ ਹਨ, ਤਾਂ ਫਿਰ ਇੱਕ Om ਕੀ ਹੈ? ਕੀ ਇਹ ਇੱਕ ਵਿੱਚ Om ਨੂੰ ਜੋੜਨਾ ਹੈ? ਕੀ ਇਹ ਪਹਿਲਾਂ ਤੋਂ ਹੀ ਸੰਪੂਰਨ ਸੱਚ ਵਿੱਚ ਕੋਈ ਵਾਧਾ ਹੈ?
ਪਰ ਜਵਾਬ ਬਿਲਕੁਲ ਸਾਫ਼ ਹੈ, ਨਹੀਂ। Ik Onkar ਕੋਈ ਗਣਿਤ ਦਾ ਸਵਾਲ ਨਹੀਂ ਹੈ। ਇਹ ਸੱਚ ਦੇ ਦੋ ਟੁਕੜਿਆਂ ਨੂੰ ਆਪਸ ਵਿੱਚ ਜੋੜਨਾ ਨਹੀਂ ਹੈ। ਇਹ ਸਮੀਕਰਨ ਸਿਰਫ ਇਸ ਗਲਤ ਧਾਰਨਾ ਨੂੰ ਦੂਰ ਕਰਦਾ ਹੈ।
ਤਾਂ ਫਿਰ ਇਸ ਦਾ ਅਸਲ ਮਤਲਬ ਕੀ ਹੋਇਆ? ਆਓ ਹੁਣ ਇਹਨਾਂ ਚਿੰਨ੍ਹਾਂ ਵਿਚਕਾਰ ਅਸਲ ਸੰਬੰਧ ਨੂੰ ਸਮਝੀਏ। ਇੱਥੇ ਹੀ ਸਾਰੀਆਂ ਗੱਲਾਂ ਇੱਕਦਮ ਸਾਫ਼ ਹੋ ਜਾਣਗੀਆਂ।
ਦੇਖੋ, Ik Onkar ਕੋਈ ਵੱਖਰਾ ਹਿੱਸਾ ਨਹੀਂ, ਬਲਕਿ ਉਸ ਏਕਤਾ ਦੀ ਇੱਕ ਸੰਪੂਰਨ ਵਿਆਖਿਆ ਹੈ। ਇਹ ਕਹਿ ਰਿਹਾ ਹੈ ਕਿ ਜਿਹੜਾ ਇੱਕ ਹੈ, ਉਸ ਨੂੰ Om ਦੇ ਰੂਪ ਵਿੱਚ ਸਮਝਾਇਆ ਗਿਆ ਹੈ। ਇਹ ਇੱਕ ਪਰਿਭਾਸ਼ਾ ਹੈ, ਕੋਈ ਜੋੜ ਘਟਾਓ ਨਹੀਂ।
ਆਓ ਇਸ ਨੂੰ ਤੋੜ ਕੇ ਸਮਝੀਏ। ਇੱਕ ਦਾ ਮਤਲਬ ਹੈ ਪੂਰਨ, ਇੱਕ ਵਚਨ ਏਕਤਾ, ਬਸ ਇੱਕ ਹੀ ਹੈ। ਅਤੇ ਓਮਕਾਰ ਦੱਸਦਾ ਹੈ ਕਿ ਉਹ ਏਕਤਾ ਕੀ ਹੈ। ਇਹ ਉਹ ਸਿਰਜਣਾਤਮਕ ਸ਼ਕਤੀ ਹੈ, ਉਹ ਸ਼ਬਦ ਜੋ ਸਾਰੀ ਹਕੀਕਤ ਨੂੰ ਬਣਾਉਂਦਾ ਹੈ। ਦੇਖਿਆ, ਇਹ ਦੋ ਚੀਜ਼ਾਂ ਨਹੀਂ, ਸਗੋਂ ਇੱਕ ਹੀ ਹਕੀਕਤ ਦੇ ਦੋ ਪਹਿਲੂ ਹਨ।
ਅਤੇ ਇਹ ਗੱਲ ਸਾਨੂੰ ਸਮਝ ਵਿੱਚ ਇੱਕ ਬਹੁਤ ਹੀ ਡੂੰਘੀ ਤਬਦੀਲੀ ਵੱਲ ਲੈ ਕੇ ਜਾਂਦੀ ਹੈ। ਸ਼ਬਦ ਹਕੀਕਤ ਲਈ ਸਿਰਫ ਇੱਕ ਲੇਬਲ ਨਹੀਂ ਹੈ, ਸ਼ਬਦ ਖੁਦ ਹਕੀਕਤ ਹੈ। ਇਹ ਉਹ ਤੱਥ ਹੈ ਜਿਸ ਤੋਂ ਹਰ ਚੀਜ਼ ਬਣੀ ਹੈ।
ਇਸ ਅਹਿਸਾਸ ਦਾ ਦਾਇਰਾ ਬਹੁਤ ਵੱਡਾ ਹੈ। ਇਸ ਵਿੱਚ ਭੌਤਿਕ, ਮਾਨਸਿਕ, ਅਧਿਆਤਮਿਕ ਸਭ ਕੁਝ ਆ ਜਾਂਦਾ ਹੈ। ਪਦਾਰਥ, ਮਨ ਤੇ ਇੱਥੋਂ ਤੱਕ ਕਿ ਉਹ ਚੇਤਨਾ ਜੋ ਇਹ ਸਭ ਕੁਝ ਦੇਖ ਸਮਝ ਰਹੀ ਹੈ, ਇਹ ਸਭ ਉਸੇ ਇੱਕ ਸ਼ਬਦ ਦੇ ਹੀ ਵੱਖ-ਵੱਖ ਰੂਪ ਹਨ।
ਤੇ ਆਖਿਰਕਾਰ ਅਸੀਂ ਉਸ ਪਲ ਤੇ ਪਹੁੰਚਦੇ ਹਾਂ ਜਿੱਥੇ ਖੋਜੀ ਇਸ ਸੱਚ ਨੂੰ ਪੂਰੀ ਤਰ੍ਹਾਂ ਆਪਣੇ ਅੰਦਰ ਮਹਿਸੂਸ ਕਰ ਲੈਂਦਾ ਹੈ। ਇਹ ਗਿਆਨ ਦੀ ਪ੍ਰਾਪਤੀ ਦਾ ਅੰਤਿਮ ਪੜਾਅ ਹੈ।
ਪਹਿਲਾਂ ਇਹ ਅਹਿਸਾਸ ਹੁੰਦਾ ਹੈ ਕਿ ਉਹ ਜੋ ਦੇਖ ਰਿਹਾ ਹੈ, ਉਹ ਚੇਤਨਾ ਜੋ ਹਰ ਚੀਜ਼ ਦਾ ਅਨੁਭਵ ਕਰਦੀ ਹੈ।
ਫਿਰ ਉਹ ਜਿਸ ਨੂੰ ਦੇਖਿਆ ਜਾ ਰਿਹਾ ਹੈ, ਉਹ ਵਸਤੂ, ਉਹ ਦੁਨੀਆ।
ਅਤੇ ਅੰਤ ਵਿੱਚ ਇਹ ਗੱਲ ਸਾਫ਼ ਹੋ ਜਾਂਦੀ ਹੈ, ਦੇਖਣ ਵਾਲਾ, ਦੇਖਿਆ ਜਾਣ ਵਾਲਾ ਅਤੇ ਦੇਖਣ ਦੀ ਪੂਰੀ ਪ੍ਰਕਿਰਿਆ, ਇਹ ਸਭ ਵੱਖ-ਵੱਖ ਨਹੀਂ ਹਨ, ਇਹ ਸਭ ਇੱਕ ਹੀ ਸ਼ਬਦ ਹਨ। ਇਹੀ ਤਾਂ ਅਸਲ ਸਵੈਬੋਧ ਹੈ।
ਤੇ ਅੰਤ ਵਿੱਚ ਅਸੀਂ ਇਸ ਸ਼ਕਤੀਸ਼ਾਲੀ ਚਿੰਨ੍ਹ ਤੇ ਆ ਕੇ ਰੁਕਦੇ ਹਾਂ, ਕੇਵਲ Ik Onkar. ਇਹ ਆਪਣੇ ਆਪ ਵਿੱਚ ਸਭ ਕੁਝ ਕਹਿ ਦਿੰਦਾ ਹੈ ਤੇ ਆਪਣੇ ਡੂੰਘੇ ਅਰਥ ਨੂੰ ਸਾਡੇ ਮਨ ਵਿੱਚ ਛੱਡ ਜਾਂਦਾ ਹੈ। ਸਿਰਫ ਇੱਕ ਹੀ ਹੈ, ਸਭ ਕੁਝ ਇੱਕ ਹੈ।